ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਦਿੜਬਾ ਵਿਖੇ ਪੰਦਰਾਂ ਕਿਲੋਮੀਟਰ ਦੇ ਲਗਭਗ ਨਵੀਂ ਬਣੀ ਸੜਕ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਸ ਸੜਕ ਨੂੰ ਬਣਾਉਣ ਲਈ ਸੱਤ ਕਰੋੜ ਅੱਸੀ ਲੱਖ ਰੁਪਇਆ ਖਰਚ ਆਇਆ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀਆਂ ਨਵੀਆਂ ਸੜਕਾਂ ਦਿੜਬਾ ਹਲਕੇ ਵਿੱਚ ਹੋਰ ਵੀ ਬਣ ਰਹੀਆਂ ਹਨ। ਜ਼ਿਮਨੀ ਚੋਣ ਬਾਰੇ ਬੋਲਦੇ ਉਹਨਾਂ ਕਿਹਾ ਕਿ ਲੁਧਿਆਣਾ ਤੋਂ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਦਾ ਉਮੀਦਵਾਰ ਵੱਡੇ ਫਰਕ ਨਾਲ ਜਿੱਤੇਗਾ, ਕਿਉਂਕਿ ਲੋਕ ਆਮ ਆਦਮੀ ਪਾਰਟੀ ਵੱਲੋਂ ਕੀਤੇ ਕੰਮਾਂ ਤੇ ਵਿਸ਼ਵਾਸ ਜਤਾ ਰਹੇ ਹਨ।
ਅੱਜ ਦਿੜਬਾ ਤੋਂ ਲੈ ਕੇ ਬਘਰੌਲ ਤੱਕ ਲਗਭਗ ਪੰਦਰਾਂ ਕਿਲੋਮੀਟਰ ਤੋਂ ਉੱਪਰ, ਪੰਦਰਾਂ ਪੁਆਇੰਟ ਸੱਠ ਕਿਲੋਮੀਟਰ ਜਿਹੜਾ ਹੈਗਾ ਉਹ ਸੜਕ ਆ, ਉਹਨੂੰ ਮਾਡਰਨਾਈਜੇਸ਼ਨ ਕੀਤਾ ਗਾ ਔਰ ਇਹਦਾ ਉਦਘਾਟਨ ਹੋਇਆ। ਸੜਕ ਬਿਲਕੁਲ ਬਣ ਕੇ ਤਿਆਰ ਆ ਗਈ ਔਰ ਇਹਦੇ ਉੱਤੇ ਸੱਤ ਕਰੋੜ ਅੱਸੀ ਲੱਖ ਰੁਪਇਆ, ਸੱਤ ਕਰੋੜ ਅੱਸੀ ਲੱਖ ਰੁਪਇਆ ਲਾਗਤ ਆਈ ਹੈ। ਕਾਫੀ ਲੰਬੇ ਅਰਸੇ ਤੋਂ ਇਹ ਸੜਕ ਜਿਹੜੀ ਖਰਾਬ ਪਈ ਸੀਗੀ ਔਰ ਇਹ ਸਮੂਰਾ, ਸਫੀਪੁਰ ਕਲਾਂ, ਸਫੀਪੁਰ ਖੁਰਦ, ਬਘਰੌਲ, ਇਹਨਾਂ ਸਾਰੇ ਪਿੰਡਾਂ ਨੂੰ ਇਹ ਸੜਕ ਜਾਂਦੀ ਹੈਗੀ। ਸੋ ਬਹੁਤ ਵੱਡੀ ਸਮੱਸਿਆ ਜਿਹੜੀ ਉਹ ਹੱਲ ਹੋਈ ਹੈ। ਮੇਰੀ ਸਾਰੇ ਪਿੰਡ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਦਿੜਬੇ ਦਾ ਕਾਫੀ ਵੱਡਾ ਹਿੱਸਾ ਇਹ ਸੜਕ ਤੇ ਪੈਂਦਾ ਗਾ। ਦਿੜਬੇ ਤੋਂ ਬਾਅਦ ਦਿੜਬੇ ਦਾ ਰਕਬਾ, ਸਮੂਰਾਂ ਦਾ, ਸਫੀਪੁਰ ਦਾ, ਸਫੀਪੁਰ ਖੁਰਦ ਕਲਾਂ, ਬਘਰੌਲ, ਇਹ ਸਾਰਾ ਇੱਕ ਵੱਡਾ ਰਸਤਾ ਜਿਹੜਾ ਉਹ ਅੱਜ ਮੁਕੰਮਲ ਹੋਇਆਗਾ। ਸੋ ਅਠਾਰਾਂ ਫੁੱਟ ਸੜਕ ਹੈਗੀ। ਸੋ ਬਿਲਕੁਲ ਜਿਹੜੀ ਇਹਦੇ ਤੇ ਹੁਣ ਆਵਾਜਾਈ ਬੜੇ ਅੱਛੇ ਢੰਗ ਨਾਲ ਜਾ ਸਕਦੀ ਹੈ।
ਹੋਰ ਵੀ ਸੜਕਾਂ?
ਕਾਫੀ ਸਾਰੀਆਂ ਸੜਕਾਂ ਦਾ ਨਿਰਮਾਣ ਹੋ ਰਿਹਾ ਹੈਗਾ। ਮੇਰੇ ਕੋਲੇ ਸਮਾਂ ਕਈ ਵਾਰ ਘਟ ਜਾਂਦਾ। ਕਾਫੀ ਸਾਰੀਆਂ ਸੜਕਾਂ ਬਣ ਚੁੱਕੀਆਂ ਨੇਗੀਆਂ। ਅ, ਆਪਣਾ ਅ, ਦਿਆਲਗੜ੍ਹ ਜੇਜੀਆਂ ਤੋਂ ਬਣ ਚੁੱਕੀ ਆ। ਹੋਰ ਕਈ ਸੜਕਾਂ ਨੇ ਜਿਹੜੀਆਂ ਖੇਤਲੇ ਵਾਲੀ, ਕੈਂਪਰ ਵਾਲੀ, ਜਨਾਲ ਵਾਲੀ, ਇਹ ਸਾਰੀਆਂ ਸੜਕਾਂ ਲਗਭਗ ਬਣ ਚੁੱਕੀਆਂ ਨੇ। ਕਾਫੀ ਸਾਰੀਆਂ ਸੜਕਾਂ ਦਾ ਕੰਮ ਜਿਹੜਾ ਉਹ ਜਾਰੀ ਆ, ਜਿਹੜਾ ਆਉਣ ਵਾਲੇ ਸਮੇਂ 'ਚ ਪੂਰਾ ਹੋਊਗਾ। ਸੋ ਬਿਲਕੁਲ ਅ, ਦਿੜਬਾ ਹਲਕਾ ਜਿਹੜਾ ਕਿਸੇ ਸਮੇਂ ਪਛੜਿਆ ਹੋਇਆ ਹਲਕਾ ਜਾਣਿਆ ਜਾਂਦਾ ਸੀਗਾ, ਹੁਣ ਪੰਜਾਬ ਦੇ ਮੋਹਰੀ ਹਲਕਿਆਂ ਵਿੱਚ ਦਿੜਬੇ ਦਾ ਨਾਮ ਬੋਲਦਾ ਗਾ। ਜ਼ਿਮਨੀ ਚੋਣ ਕੱਲ ਸਾਡੇ ਕੈਂਡੀਡੇਟ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ ਨੇ ਫਾਰਮ ਨੋਮੀਨੇਸ਼ਨ ਪੇਪਰ ਦਾਖਲ ਕੀਤੇ ਨੇਗੇ। ਸੋ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਇੱਕ ਰਿਕਾਰਡ ਤੋੜ ਜਿੱਤ ਜਿਹੜੀ ਆ ਉਹ ਲੁਧਿਆਣਾ ਬਾਈਪੋਲ 'ਚ ਪ੍ਰਾਪਤ ਕਰੂਗੀ। ਅ, ਤਿੰਨਾਂ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅੰਦਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਬਹੁਤ ਵੱਡੇ ਕੰਮ ਕੀਤੇ ਨੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੱਡੇ ਕੰਮ ਕੀਤੇ ਨੇ। ਸੋ ਲੋਕ ਜਿਹੜਾ ਆਮ ਆਦਮੀ ਪਾਰਟੀ ਦੀ ਨੀਤੀਆਂ ਤੇ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਉਣਗੇ।
ਸਰ ਤੇ ਸਮਾਨ ਪੇਪਰ।
ਬਿਲਕੁਲ ਜਿਹੜੀ ਵੀ ਜਿਹੜਾ ਵੀ ਕੋਈ ਵਿਅਕਤੀ ਇਥਨੋਲ ਜਾਂ ਮਿਥਨੋਲ ਅਲਕੋਹਲ ਦਾ ਗੈਰ ਕਾਨੂੰਨੀ ਧੰਦਾ ਕਰੂਗਾ, ਸੋ ਉਹਦੇ ਖਿਲਾਫ ਸਰਕਾਰ ਜਿਹੜਾ ਸਖਤ ਐਕਸ਼ਨ ਲੜੂ ਲਊਗੀ। ਕੱਲ ਅੱਸੀ ਹਜ਼ਾਰ ਲੀਟਰ ਜਿਹੜੀ ਆ ਇਥਨੋਲ ਫੜੀ ਗਈ ਸੀ, ਜਿਹੜੀ ਕਿ ਸ਼ਰਾਬ 'ਚ ਵੀ ਕੰਮ ਆਉਂਦੀ ਆ, ਜਿਹੜੀ ਸੈਨੀਟਾਈਜ਼ਰ 'ਚ ਵੀ ਕੰਮ ਆਉਂਦੀ ਆ, ਜਿਹੜੀ ਐਂਟੀਸੈਪਟਿਕ ਕੁਛ ਮੈਡੀਸਨ ਨੇ ਉਹਨਾਂ 'ਚ ਵੀ ਕੰਮ ਆਉਂਦੀ ਆ, ਜਿਹੜੀ ਮੈਂ ਸਮਝਦਾ ਪਰਫਿਊਮ ਵਗੈਰਾ ਬਣਾਉਣ 'ਚ ਵੀ ਕੰਮ ਆਉਂਦੀ ਆ, ਉਹ ਫੜੀ ਗਈ ਆ। ਸੋ ਬਿਲਕੁਲ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰੂਗਾ, ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਕਾਨੂੰਨੀ ਕੰਮ ਕਰਨ ਵਾਲਿਆਂ ਨੂੰ ਬਿਲਕੁਲ ਸਰਕਾਰ ਜਿਹੜੀ ਆ ਉਹਨਾਂ ਦੇ ਨਾਲ ਖੜੀ ਹੈ। ਬਿਲਕੁਲ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਜਾਰੀ ਹੈਗਾ। ਸੋ ਲਗਾਤਾਰ ਅਸੀਂ ਪੰਜਾਬ ਦੇ ਵਿੱਚ ਮੁਹਿੰਮ ਛੇੜੀ ਹੋਈ ਆ, ਨਸ਼ਾ ਬਿਲਕੁਲ ਰਹਿਣ ਨਹੀਂ ਦੇਣਾ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾਗਾ ਔਰ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿੱਥੇ ਕੋਈ ਨਸ਼ਾ ਨਾ ਤਸਕਰ ਹੋਊਗਾ, ਨਸ਼ਾ ਨਾ ਨਸ਼ਾ ਖਾਣ ਵਾਲਾ ਹੋਊਗਾ। ਬਲਕਿ ਜੇ ਕੋਈ ਨਸ਼ਾ ਕਰਦਾਗਾ, ਅਸੀਂ ਉਹਨੂੰ ਬੁਲਾ ਕੇ ਉਹਦਾ ਇਲਾਜ ਕਰਾਉਣ ਦੀ ਗੱਲ ਕਰਦੇ ਹਾਂ ਕਿ ਉਹਦਾ ਇਲਾਜ ਕਰਾਂਗੇ। ਭਾਈ, ਕੋਈ ਬੰਦਾ ਮਾਨਸਿਕ ਤੌਰ ਤੇ ਬਿਮਾਰ ਹੋ ਕੇ ਨਸ਼ੇ ਕਰ ਸਕਦਾ ਗਾ, ਉਹਦਾ ਇਲਾਜ ਕਰਾਉਣ ਦੀ ਜ਼ਿੰਮੇਵਾਰੀ ਸਰਕਾਰ ਦੀ, ਅਸੀਂ ਇਲਾਜ ਕਰਵਾ ਰਹੇ ਹਾਂ। ਅੱਜ ਤੋਂ ਬਾਅਦ ਨਸ਼ਾ ਅ, ਜਿਹੜਾ ਵੀ ਪਾਇਆ ਗਿਆ, ਉਹ ਸੰਬੰਧਿਤ ਐਸਐਚਓ ਦੇ ਖਿਲਾਫ, ਸੰਬੰਧਿਤ ਥਾਣਿਆਂ ਦੇ ਖਿਲਾਫ ਵੀ ਕਾਰਵਾਈ ਹੋਊਗੀ, ਜਿਹੜਾ ਅੱਜ ਤੋਂ ਬਾਅਦ ਜਿਹੜਾ ਨਸ਼ੇ ਦੇ ਜਿੱਥੇ ਕੋਈ ਕੇਸ ਪਾਇਆ ਜਾਂਦਾ ਹੈਗਾ।